ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਤਪ ਅਸਥਾਨ, ਜਿਹੜਾ ਕਿ ਬਾਰਠ ਸਾਹਿਬ Pathankot ਜ਼ਿਲ੍ਹੇ ਦੇ ਵਿੱਚ ਹੈ। ਉਸ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ। ਆਓ ਜੀ, ਲੈ ਕੇ ਚੱਲਦੇ ਹਾਂ ਤੁਹਾਨੂੰ। ਇਸ ਅਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਬਹੁਤ ਸਾਲ ਤਪੱਸਿਆ ਕੀਤੀ ਤੇ ਇਸ ਅਸਥਾਨ ਤੇ ਬਾਬਾ ਕਮਲੀਆ ਜੀ ਉਹਨਾਂ ਦੀ ਸੇਵਾ ਦੇ ਵਿੱਚ ਹਰ ਪਲ ਹਰ ਦਮ ਹਾਜ਼ਰ ਰਹਿੰਦੇ ਸਨ। ਇਹ ਜੋ ਅਸਥਾਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਤੇ ਅਸਥਾਨ ਦੀ ਸਾਰੀ ਸੇਵਾ ਮੈਨੇਜ ਕੀਤੀ ਜਾਂਦੀ ਹੈ ਅਤੇ ਹੋਰ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ ਇੱਥੇ ਨਿਰੰਤਰ ਸੇਵਾਵਾਂ ਨੇ ਜਿਹੜੀਆਂ ਉਹ ਚਲਦੀਆਂ ਰਹਿੰਦੀਆਂ ਨੇ। ਇਸ ਅਸਥਾਨ ਤੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਗੁਰੂ ਰਾਮਦਾਸ ਜੀ ਮਹਾਰਾਜ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਵੀ ਇੱਥੇ ਆਏ ਹੋਏ ਹਨ। ਇਹ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਇਸ ਅਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਇਹ ਜੇ ਤੁਸੀਂ ਪਿੱਲਰ ਦੇਖ ਰਹੇ ਹੋ, ਇਸ ਅਸਥਾਨ ਤੇ ਖੜੇ ਹੋ ਕੇ 6 ਮਹੀਨੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਲਈ ਉਡੀਕ ਕੀਤੀ ਸੀ, ਕਿਉਂਕਿ ਬਾਬਾ ਜੀ ਜਿਹੜੇ ਨੇ ਉਹ ਤਪੱਸਿਆ ਦੇ ਵਿੱਚ ਲੀਨ ਸਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਰੋਜ਼ ਇੱਥੇ ਆਉਂਦੇ ਸਨ, ਇਸ ਪਿੱਲਰ ਦੇ ਨਾਲ ਢਾਸ ਲਾ ਕੇ ਖੜੇ ਹੁੰਦੇ ਸਨ ਤੇ 6 ਮਹੀਨੇ ਉਹਨਾਂ ਨੇ ਉਡੀਕ ਕੀਤੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਮਿਲਣ ਦੇ ਲਈ, ਜੋ ਕਿ ਇਤਿਹਾਸ ਦੇ ਵਿੱਚ ਸਾਕਸ਼ਾਤ ਸਭ ਕੁਝ ਲਿਖਿਆ ਹੋਇਆ ਹੈ। ਇਸ ਅਸਥਾਨ ਤੇ ਨਿਰੰਤਰ ਬਾਣੀ ਦੇ ਪ੍ਰਵਾਹ ਚੱਲਦੇ ਹਨ ਤੇ ਸੰਗਤਾਂ ਦਰਸ਼ਨ ਕਰਕੇ ਆਪਣਾ ਜੀਵਨ ਕ੍ਰਿਤਾਰਥ ਕਰਦੀਆਂ ਨੇ। ਹਰ ਵੇਲੇ ਹਰਦਮ ਇੱਥੇ ਦਰਸ਼ਨਾਂ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਸੰਗਤਾਂ ਪੂਰੇ Punjab ਚੋਂ, ਪੂਰੇ ਭਾਰਤ ਚੋਂ, ਪੂਰੇ ਵਿਸ਼ਵ ਚੋਂ ਇੱਥੇ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਪੁਰਾਤਨ ਸਥਾਨ ਦੇ ਨਾਲ ਨਾਲ ਇੱਕ ਨਵਾਂ ਦੀਵਾਨ ਹਾਲ ਵੀ ਇੱਥੇ ਉਸਾਰਿਆ ਗਿਆ, ਜਿਹੜਾ ਕਿ ਬਹੁਤ ਵਧੀਆ ਤੇ ਬਹੁਤ ਖੁੱਲ੍ਹਾ ਡੁੱਲ੍ਹਾ ਸਥਾਨ ਹੈ। ਉੱਥੇ ਵੀ ਜਿਹੜੇ ਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਨੇ ਤੇ ਜਿਹੜੇ ਸਮਾਗਮ ਨੇ ਉਹ ਸਮੇਂ ਤੋਂ ਸਮੇਂ ਸ਼੍ਰੋਮਣੀ ਕਮੇਟੀ ਵੱਲੋਂ ਉਲੀਕੇ ਜਾਂਦੇ ਰਹਿੰਦੇ ਨੇ। ਲੰਗਰ ਦੀ ਜਿਹੜੀ ਸੇਵਾ ਹੈ ਉਹ ਵੀ ਹਰ ਵੇਲੇ ਚੱਲਦੀ ਰਹਿੰਦੀ ਹੈ ਤੇ ਕੀਰਤਨ ਸੇਵਾ ਵੀ ਹਰ ਵੇਲੇ ਚੱਲਦੀ ਰਹਿੰਦੀ ਹੈ। ਆਪ ਸਭ ਸੰਗਤਾਂ ਵੀ ਜੇ ਇਸ ਅਸਥਾਨ ਦੇ ਬਾਰੇ ਨਹੀਂ ਜਾਗਰੂਕ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਕਿ ਹੋਰ ਜਿਹੜੀਆਂ ਸੰਗਤਾਂ ਨੇ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚੇ, ਕਿਉਂਕਿ ਬਹੁਤੀਆਂ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਇਤਿਹਾਸ ਨਹੀਂ ਪਤਾ ਕਿ ਉਹ ਕਿੰਨੀ ਕਰਨੀ ਵਾਲੇ ਮਹਾਂਪੁਰਖ ਸਨ। ਉਦਾਸੀ ਪੰਥ ਜਿਹੜਾ ਉਹ ਵੀ ਬਾਬਾ ਸ਼੍ਰੀ ਚੰਦ ਜੀ ਵੱਲੋਂ ਜਿਹੜਾ ਚਲਾਇਆ ਗਿਆ ਹੈ ਤੇ ਅੱਜ ਵੀ ਕਈ ਉਦਾਸੀ ਮਹਾਂਪੁਰਖ ਨੇ ਜਿਹੜੇ ਉਹ ਜਿਹੜੇ ਗੁਰੂ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ ਹਰ ਦਮ ਹਰ ਪਲ ਲੀਨ ਰਹਿੰਦੇ ਨੇ ਤੇ ਸਿੱਖ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਹੈ ਉਹ ਹਰ ਵੇਲੇ ਕਰਦੇ ਨੇ। ਮੱਸਿਆ ਦੀ ਮੱਸਿਆ ਹਰ ਮਹੀਨੇ ਇਸ ਸਥਾਨ ਤੇ ਵਿਸ਼ੇਸ਼ ਸਮਾਗਮ ਸਜਾਏ ਜਾਂਦੇ ਨੇ। ਜੇ ਤੁਸੀਂ ਜ਼ਿਆਦਾ ਸੰਗਤਾਂ ਦੇ ਦਰਸ਼ਨ ਕਰਨੇ ਨੇ ਤੇ ਇੱਕ ਵਾਰੀ ਜ਼ਰੂਰ ਮੱਸਿਆ ਦੇ ਵੀ ਦਿਹਾੜੇ ਤੇ ਇੱਥੇ ਦਰਸ਼ਨ ਕਰਕੇ ਆਣਾ ਜੀ। ਗੁਰਦੁਆਰਾ ਸ਼੍ਰੀ ਬਾਰਠ ਸਾਹਿਬ, ਜ਼ਿਲ੍ਹਾ Pathankot, Punjab.